ਇਹਨਾਂ ਨੇ ਜਿਹੜੇ ਵੱਡੇ ਵੱਡੇ ਹੋਟਲ ਬਣਾਏ ਨੇ, ਉਹਨਾਂ ਦੀਆਂ ਨੀਹਾਂ ਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਦਾ ਖੂਨ ਹੈ।
ਤੂੰ ਆਪਦਾ ਜਿਹੜਾ ਸ਼ੁਭਕਰਨ ਦਾ ਖੂਨ ਤੇਰੇ ਹੱਥਾਂ ਤੇ ਲੱਗਿਆ ਨਾ, ਉਹ ਦਾਗ ਨਹੀਂ ਧੋਤਾ ਜਾਣਾ।
ਤਾਜ ਟਰੈਵਲ ਤੋਂ ਖਰੀਦ ਲਈ, ਆਪਦੀ ਹੋਈ ਕੰਪਨੀ ਨੇ ਆਪਦੀ ਕੰਪਨੀ ਨੂੰ ਜ਼ਮੀਨ ਵੇਚਤੀ।
ਮੈਂ ਚੈਲੰਜ ਕਰਦਾ ਮੁੱਖ ਮੰਤਰੀ ਨੂੰ ਕਿ ਦਿਖਾਵੇ ਪੰਜਾਬ ਸਰਕਾਰ ਨੇ ਕਿੱਥੇ ਸੀਐਲਯੂ ਦਿੱਤਾ।
ਜਿਹੜਾ ਸੁਖ ਵਿਲਾਸ ਹੋਟਲ ਹੈ 7 ਸਟਾਰ, ਜਿਹਦਾ ਇੱਕ ਰਾਤ ਦਾ ਰਹਿਣ ਦਾ ਕਿਰਾਇਆ 4 ਤੋਂ 5 ਲੱਖ ਵੀ।
ਮੈਂ ਸਾਰੇ ਕਾਗਜ਼ ਅੱਜ ਲੈ ਕੇ ਆਇਆ। ਉਹ ਤਾਂ ਹਵਾ 'ਚ ਹੀ ਗੱਲਾਂ ਕਰਦਾ ਸੀ ਨਾ, ਉਹਨੂੰ ਤਾਂ ਆਦਤ ਹੈ।
ਇਕੋ ਟੂਰਿਜ਼ਮ ਪਾਲਿਸੀ ਦੇ ਅੰਡਰ ਅਮੈਂਡਮੈਂਟ ਕਰ ਲਈ ਕਿ ਇੱਥੇ ਹੋਟਲ ਬਣ ਸਕਦਾ।
ਪੰਜਾਬ ਸਰਕਾਰ ਕੋਲੇ ਕੋਈ ਅਧਿਕਾਰ ਨਹੀਂ, ਕੋਈ ਅਥਾਰਟੀ ਨਹੀਂ, ਕੋਈ ਪਾਵਰ ਨਹੀਂ, ਕੋਈ ਜੁਰਿਸਡਿਕਸ਼ਨ ਨਹੀਂ ਕਿ ਕਿਸੇ ਵੀ ਪੀਐਲਪੀਏ ਦੀ ਜ਼ਮੀਨ ਦੀ ਸੀਐਲਯੂ ਚੇਂਜ ਕਰ ਸਕੇ।
ਇਹਨਾਂ ਨੇ ਜਿਹੜੇ ਵੱਡੇ ਵੱਡੇ ਹੋਟਲ ਬਣਾਏ ਨੇ, ਉਹਨਾਂ ਦੀਆਂ ਨੀਹਾਂ ਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਦਾ ਖੂਨ ਹੈ। ਸੋ ਸਾਰੀਆਂ ਜਾਣਕਾਰੀਆਂ ਜਦੋਂ ਇਕੱਠੀਆਂ ਕਰਵਾਈਆਂ ਗਈਆਂ ਤਾਂ ਬਹੁਤ ਹੈਰਾਨੀਜਨਕ ਤੱਥ ਸਾਹਮਣੇ ਆਏ ਨੇ। ਤੇ ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹਦੇ ਵਿੱਚ ਮੈਂ ਜਿਹੜਾ ਸੁਖ ਵਿਲਾਸ ਹੋਟਲ ਹੈ 7 ਸਟਾਰ, ਜਿਹਦਾ ਇੱਕ ਰਾਤ ਦਾ ਰਹਿਣ ਦਾ ਕਿਰਾਇਆ 4 ਤੋਂ 5 ਲੱਖ ਵੀ ਹੈ, ਹਰ ਕਮਰੇ ਦੇ ਪਿੱਛੇ ਪੂਲ ਹੈ, ਉਹਦੇ ਬਾਰੇ ਮੈਂ ਜਾਣਕਾਰੀ ਦੇਣੀ। ਅਸਲ 'ਚ ਉਹਦਾ ਨਾਮ ਸੁਖ ਵਿਲਾਸ ਨਹੀਂ ਹੈਗਾ, ਉਹਦਾ ਨਾਮ ਹੈਗਾ Metro Eco Green Resort. Metro Eco Green Resort ਦੇ ਨਾਂ ਤੇ ਪੱਲਨਪੁਰ ਪਿੰਡ ਹੈ, ਮਾਜਰੀ ਬਲਾਕ ਦਾ, ਮੋਹਾਲੀ ਡਿਸਟ੍ਰਿਕਟ ਦੇ ਵਿੱਚ। ਇਹਦੀ ਸ਼ੁਰੂਆਤ ਹੁੰਦੀ ਹੈ ਮੈਟਰੋ ਈਕੋ ਗ੍ਰੀਨ ਰਿਜ਼ੋਰਟ ਸ਼ੁਰੂਆਤ ਹੁੰਦੀ ਹੈ ਜਦੋਂ 1985-86 ਚ ਬਾਦਲ ਫੈਮਿਲੀ ਨੇ 86 ਕਨਾਲ 16 ਮਰਲੇ ਜ਼ਮੀਨ ਖਰੀਦੀ ਪੱਲਨਪੁਰ ਪਿੰਡ ਦੀ। ਤੇ ਉਸ ਤੋਂ ਬਾਅਦ ਕਿਉਂਕਿ ਇਹ ਜਿਹੜਾ ਏਰੀਆ ਇੱਥੇ ਕੰਸਟਰਕਸ਼ਨ ਨਹੀਂ ਹੋ ਸਕਦੀ, ਫੋਰੈਸਟ ਦਾ ਏਰੀਆ। ਉਹ ਤੋਂ ਬਾਅਦ ਉਹਨਾਂ ਨੇ ਇੱਕ ਇਕੋ ਟੂਰਿਜ਼ਮ ਪਾਲਿਸੀ ਲਿਆਂਦੀ 2009 ਚ। ਇਕੋ ਟੂਰਿਜ਼ਮ ਪਾਲਿਸੀ ਦੇ ਅੰਡਰ ਅਮੈਂਡਮੈਂਟ ਕਰ ਲਈ ਕਿ ਇੱਥੇ ਹੋਟਲ ਬਣ ਸਕਦਾ, ਤੇ ਨਾਲ ਨਾਲ ਕਾਫੀ ਹੋਰ ਅਮੈਂਡਮੈਂਟ ਆਪਣੇ ਫਾਇਦੇ ਨੂੰ ਦੇਖਦੇ ਹੋਏ ਕਰ ਲਈਆਂ।
ਇੱਥੇ ਪਹਿਲਾਂ ਪੋਲਟਰੀ ਫਾਰਮ ਸੀਗਾ ਬਾਦਲ ਪਰਿਵਾਰ ਦੇ, ਤੇ ਫਿਰ ਉਹਨੂੰ ਬਦਲ ਕੇ ਉੱਥੇ ਹੋਟਲ ਬਣਾਉਣ ਦਾ ਸੀਐਲਯੂ ਲੈ ਲਿਆ ਗਿਆ। ਖੁਦ ਹੀ ਸੀਗੇ ਤਾਂ ਸੀਐਲਯੂ ਕੌਣ ਮਨਾ ਕਰ ਦੂਗਾ, ਜਦੋਂ ਆਪ ਹੀ ਤਾਂ ਦੇਣਾ। ਹਾਲਾਂਕਿ PLPA, Punjab Land Preservation Act 1900 ਦੇ ਤਹਿਤ ਉੱਥੇ ਕੋਈ ਵੀ ਕਮਰਸ਼ੀਅਲ ਐਕਟੀਵਿਟੀ ਨਹੀਂ ਕੀਤੀ ਜਾ ਸਕਦੀ, ਤਾਂ ਕੰਪਨੀ ਨੇ ਅਪਰੂਵਲ ਲੈ ਲਿਆ 7.27 ਹੈਕਟੇਅਰ, ਲਗਭਗ 20 ਏਕੜ ਫੋਰੈਸਟ ਦਾ ਜਿਹੜਾ 2/3/2009 ਨੂੰ ਅਪਰੂਵਲ ਲੈ ਲਿਆ ਜੀ। ਕਿਹਤੋਂ ਲੈਣਾ ਸੀ? ਆਪ ਹੀ ਗਵਰਨਮੈਂਟ ਸੀ, ਆਪਣੇ ਆਪ ਤੋਂ ਹੀ ਅਪਰੂਵਲ ਲੈ ਲਿਆ। Punjab Heritage and Tourism Promotion Board ਨੇ ਅਪਰੂਵਲ ਦਿੱਤਾ 16/12/2010 for setting up a eco tourism resort in village Pallanpur. Another company, Taj Travel Private Limited, ਉਹਨੇ ਵੀ ਅਪਰੂਵਲ ਲੈ ਲਈ 9/3/2012 ਨੂੰ। ਦੋਨੇ ਕੰਪਨੀਆਂ ਇਹਨਾਂ ਦੀਆਂ ਨੇ। ਉਹਨੇ ਵੀ ਇਕੋ ਟੂਰਿਜ਼ਮ ਵਾਸਤੇ ਜਗ੍ਹਾ ਲੈ ਲਈ 23 ਕਨਾਲ 16 ਮਰਲੇ ਪੱਲਨਪੁਰ 'ਚ ਹੀ। ਤੇ ਫਿਰ company owned by Badal family, Metro Eco Green Resort Limited ਨੇ 23 ਕਨਾਲ 16 ਮਰਲੇ ਲੈਂਡ 5/7/2013 ਨੂੰ ਤਾਜ ਟਰੈਵਲ ਤੋਂ ਖਰੀਦ ਲਈ। ਆਪਦੀ ਹੋਈ ਕੰਪਨੀ ਨੇ ਆਪਦੀ ਕੰਪਨੀ ਨੂੰ ਜ਼ਮੀਨ ਵੇਚਤੀ, ਇਕੱਠੀ ਕਰ ਲਈ। ਲਿਖੀ ਜਾਇਓ ਹੁਣ, ਜੇ ਕੋਈ ਕੁਝ ਕੋਈ ਵੀ ਤੱਥ ਤੁਹਾਨੂੰ ਸਮਝ ਨਾ ਆਵੇ, ਦੁਬਾਰਾ ਦੱਸ ਦੂੰਗਾ। ਫਿਰ ਕਿੰਨਾ ਬਣ ਗਿਆ ਜੀ? ਇਹ ਪਬਲਿਕ ਪ੍ਰਾਈਵੇਟ ਲਿਮਟਿਡ ਕੰਪਨੀ ਬਣਾਤੀ। ਪਾਕਟ A 'ਚ 86 ਕਨਾਲ 16 ਮਰਲੇ, ਪਾਕਟ B ਦੇ ਵਿੱਚ 55 ਕਨਾਲ 16 ਮਰਲੇ, ਪਾਕਟ C 'ਚ 23 ਕਨਾਲ 16 ਮਰਲੇ, ਟੋਟਲ 20.8 ਏਕੜ। ਪਾਕਟ A 'ਚ 86 ਕਨਾਲ ਐਂਡ 16 ਮਰਲੇ, ਪਾਕਟ B 55 canal and 16 ਮਰਲੇ, ਪਾਕਟ C 23 canal and 16 ਮਰਲੇ, ਟੋਟਲ 2.8 ਏਕੜਸ ਮੀਨਸ 8.42 ਹੈਕਟੇਅਰ। ਇਹ ਜ਼ਮੀਨ ਇਕੱਠੀ ਹੋ ਗਈ 20 20 21 ਕਿੱਲੇ। Majority of the share of Metro Eco Green Resort Limited, ਇਹ ਕਿਹਦੇ ਕੋਲੇ ਨੇ ਜੀ? ਬਾਦਲ ਪਰਿਵਾਰ ਕੋਲੇ। Sukhbirbadal ਕੋਲ 1,83,225 ਸ਼ੇਅਰ ਨੇ ਇਸ ਪ੍ਰਾਈਵੇਟ ਲਿਮਟਿਡ ਕੰਪਨੀ ਦੇ, ਮੈਟਰੋ ਇਕੋ ਗ੍ਰੀਨ ਰਿਜ਼ੋਰਟ ਦੇ। 100 ਰੁਪਿਆ ਕੀਮਤ ਦੇ 1,83,225 ਸ਼ੇਅਰ।
ਮਿਸਿਸ ਹਰਸਿਮਰਤ ਕੌਰ ਬਾਦਲ ਕੋਲ 81,500 ਸ਼ੇਅਰ ਨੇ, 100 ਰੁਪਿਆ ਉਹਦੀ ਕੀਮਤ ਹੈ। ਡੱਬ ਵਾਲੀ ਟਰਾਂਸਪੋਰਟ ਕੰਪਨੀ ਪ੍ਰਾਈਵੇਟ ਲਿਮਟਿਡ ਕੋਲ 5350 ਸ਼ੇਅਰ ਨੇ। ਸੋ ਜਿਹੜੀ ਇਹਨੂੰ ਨਿਰਮਾਣ ਕਰਨ ਦੀ, ਕੰਸਟਰਕਸ਼ਨ ਦੀ ਐਕਟੀਵਿਟੀ ਰਿਜ਼ੋਰਟ ਦੀ 27/5/13 ਨੂੰ ਸ਼ੁਰੂ ਹੁੰਦੀ ਹੈ ਤੇ ਉਹ ਤੋਂ ਬਾਅਦ ਕੰਸਟਰਕਸ਼ਨ ਜਿਹੜੀ ਹੈ ਉਹਦੀ ਕਮਰਸ਼ੀਅਲ ਐਕਟੀਵਿਟੀ 1/4/2016 ਨੂੰ ਸ਼ੁਰੂ ਹੋ ਜਾਂਦੀ ਹੈ। ਤਾਂ ਰਿਜ਼ੋਰਟ ਜਿਹੜਾ ਹੈ ਉਹ ਓਬਰਾਏ ਸੁਖ ਵਿਲਾਸ ਦੇ ਨਾਮ ਤੇ ਇਸ ਵਕਤ ਪੱਲਨਪੁਰ ਦੇ ਵਿੱਚ ਚੱਲ ਰਿਹਾ ਹੈ। ਹੁਣ ਆ ਜਾਂਦੇ ਆ ਜੀ, ਜਿਹੜੇ ਪੰਜਾਬ ਬਚਾਓ ਯਾਤਰਾ ਕਰ ਰਹੇ ਹੈ ਉਹਨਾਂ ਨੇ ਕਿੰਨਾ ਕੁ ਖਜ਼ਾਨੇ ਨੂੰ ਚੂਨਾ ਲਾਇਆ।
ਹੁਣ 2 ਸਾਲਾਂ ਤੋਂ ਆਮ ਆਦਮੀ ਪਾਰਟੀ, ਇਹਨਾਂ ਦਾ ਰੈਵਨਿਊ ਮਿਨਿਸਟਰ ਹੁਣ ਤਾਂ ਹਟਾਤਾ ਉਹ ਟਮਾਟਰ, ਪਹਿਲਾਂ ਤਾਂ ਉਹ ਕਰਦਾ ਰਿਹਾ ਵੀ ਮਿਣਤੀ ਕਰਾਂਗੇ, ਢਾਹ ਦਿਆਂਗੇ। ਕੱਲ ਮੁੱਖ ਮੰਤਰੀ ਦੀ ਹਾਲ ਵੇਖ ਲਓ, ਕਹਿੰਦਾ ਸੁਖ ਵਿਲਾਸ ਦੀਆਂ ਜਿਹੜੀਆਂ ਕੰਧਾਂ ਹੈ, ਇਹ ਗਾਰੇ ਨਾਲ ਨਹੀਂ, ਲੋਕਾਂ ਦੇ ਖੂਨ ਨਾਲ ਚਿਣੀਆਂ ਹੋਈਆਂ। ਮੈਂ ਮੁੱਖ ਮੰਤਰੀ ਨੂੰ ਯਾਦ ਕਰਾ ਦਿਆਂ ਕਿ ਮੁੱਖ ਮੰਤਰੀ, ਤੇਰੇ ਹੱਥ ਰੰਗੇ ਅੱਜ ਤਾਂ ਪੰਜਾਬ ਦੇ ਨੌਜਵਾਨ ਦੇ ਖੂਨ ਨਾਲ। ਉਸ ਖੂਨ ਦਾ ਦਾਗ ਧੋਣ ਦਾ ਤੂੰ ਜਿਹੜੀ ਕੋਸ਼ਿਸ਼ ਕਰ ਰਿਹਾ ਹੈ, ਉਸ ਕੋਸ਼ਿਸ਼ ਦੇ ਵਿੱਚ ਸਫਲ ਨਹੀਂ ਹੋਏਗਾ। ਤੂੰ ਜਦੋਂ ਲੋਕਾਂ 'ਚ ਜਾਏਗਾ, ਤੈਨੂੰ ਲੋਕ ਸਵਾਲ ਕਰਨਗੇ ਉਸ ਮੁੱਦੇ ਤੇ। ਜਿੰਨੀਆਂ ਮਰਜ਼ੀ ਬੇਤੁਕੀਆਂ ਗੱਲਾਂ ਕਰ ਲਾ, ਤੂੰ ਆਪਦਾ ਜਿਹੜਾ ਸ਼ੁਭ ਕਰਨ ਦਾ ਖੂਨ ਤੇਰੇ ਹੱਥਾਂ ਤੇ ਲੱਗਿਆ ਨਾ, ਉਹ ਦਾਗ ਨਹੀਂ ਧੋਤਾ ਜਾਣਾ। ਮੈਂ ਉਹਨੇ ਜਿਹੜੀਆਂ ਪੰਜ ਚਾਰ ਐਲੀਗੇਸ਼ਨਸ ਜਿਹੜੀਆਂ ਮੈਂ ਪੁਆਇੰਟ ਬਾय ਪੁਆਇੰਟ ਨੋਟ ਕੀਤੀਆਂ, ਤੁਹਾਨੂੰ ਵੀ ਕਿਤੇ ਕੋਈ ਮੇਰੀ ਗੱਲ ਕਿਸੇ ਐਲੀਗੇਸ਼ਨ 'ਚ ਤੁਹਾਨੂੰ ਲੱਗ ਜੇ ਕਿ ਮੇਰਾ ਰਿਪਲਾਈ ਰਹਿ ਗਿਆ, ਤਸੱਲੀ ਨਾਲ ਪੁੱਛ ਲਿਓ। ਅੱਜ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਸ ਇਸ਼ੂ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ। ਜਿਹੜੇ ਲੋਕ ਆਪਦੀਆਂ ਕਮੀਆਂ, ਸਿਆਸਤ ਦੀਆਂ ਲੁੱਟਾਂ ਖੋਹਾਂ, ਚੋਰੀਆਂ ਛੁਪਾਉਣ ਵਾਸਤੇ ਬੇਬੁਨਿਆਦ ਗੱਲਾਂ ਕਰਦੇ ਆ, ਉਹ ਐਕਸਪੋਜ਼ ਹੋਣੇ ਚਾਹੀਦੇ ਆ ਪੰਜਾਬ ਦੇ ਲੋਕਾਂ ਦੇ ਸਾਹਮਣੇ। ਮੈਂ ਨੋਟ ਕਰਕੇ ਲਿਆਇਆ ਉਹਦੀ ਸੁਣ ਕੇ ਭਗਵੰਤ ਮਾਨ ਦੀ, ਚਾਰ ਐਲੀਗੇਸ਼ਨ ਉਹਨੇ ਕੱਲ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਵੱਡੇ ਲਾਏ ਆ। ਪਹਿਲਾ ਐਲੀਗੇਸ਼ਨ ਕਿ ਇਹ ਪੀਐਲਪੀਏ ਦੀ ਜ਼ਮੀਨ ਸੀ, ਡੀਮਡ ਫੋਰੈਸਟ ਸੀ। ਇਹ ਪੀਐਲਪੀਏ ਦੀ ਜ਼ਮੀਨ ਦੇ ਸੀਐਲਯੂ ਦੇਣ ਵਾਸਤੇ ਪੰਜਾਬ ਸਰਕਾਰ ਨੇ ਰੂਲਸ ਬੈਂਡ ਕੀਤੇ ਤੇ ਇਸ ਹੋਟਲ ਦੀ ਕੰਸਟਰਕਸ਼ਨ ਦੀ ਪਰਮਿਸ਼ਨ ਦਿੱਤੀ ਸੀਐਲਯੂਜ਼ ਚੇਂਜ ਕਰਕੇ, ਤੇ ਨਾਲ ਇਹ ਵੀ ਕਿਹਾ ਕਿ ਇਸ ਹੋਟਲ ਦੀ ਪਰਮਿਸ਼ਨ ਮਿਲਣ ਤੋਂ ਬਾਅਦ ਕੈਬਨਿਟ ਨੇ ਜਿਹੜੀ ਉਹ ਪਾਲਿਸੀ ਬਣਾਈ ਸੀ ਉਹ ਸਕ੍ਰੈਪ ਕਰਤੀ, ਕੇਵਲ ਇਸ ਹੋਟਲ ਨੂੰ ਬੈਨੀਫਿਟ ਦਿੱਤਾ। ਮੈਂ ਸਾਰੇ ਕਾਗਜ਼ ਅੱਜ ਲੈ ਕੇ ਆਇਆ। ਉਹ ਤਾਂ ਹਵਾ 'ਚ ਹੀ ਗੱਲਾਂ ਕਰਦਾ ਸੀ ਨਾ, ਉਹਨੂੰ ਤਾਂ ਆਦਤ ਹੈ ਤੁਹਾਡੇ ਸਾਹਮਣੇ ਰੱਖ ਦਿਆਂ, ਇਹ ਵੀ ਦੱਸ ਦਿਆਂ ਇਹਦਾ ਕਿ ਜਿਹੜਾ PLPA ਦੀ ਜ਼ਮੀਨ ਹੁੰਦੀ ਹੈ, ਉਹਦਾ CLU change ਕਰਨ ਦਾ ਅਧਿਕਾਰ, ਅਥਾਰਟੀ, ਪਾਵਰ ਕੇਵਲ ਤੇ ਕੇਵਲ ਗਵਰਨਮੈਂਟ ਆਫ india ਕੋਲੇ ਹੁੰਦੀ ਹੈ। ਪੰਜਾਬ ਸਰਕਾਰ ਕੋਲੇ ਕੋਈ ਅਧਿਕਾਰ ਨਹੀਂ, ਕੋਈ ਅਥਾਰਟੀ ਨਹੀਂ, ਕੋਈ ਪਾਵਰ ਨਹੀਂ, ਕੋਈ ਜੁਰਿਸਡਿਕਸ਼ਨ ਨਹੀਂ ਕਿ ਕਿਸੇ ਵੀ PLPA ਦੀ ਜ਼ਮੀਨ ਦੀ CLU change ਕਰ ਸਕੇ। ਸੋ ਇਸ ਕਰਕੇ ਪੰਜਾਬ ਨੂੰ ਉਸ ਵੇਲੇ ਦੀ ਪੰਜਾਬ ਸਰਕਾਰ ਨੇ ਰੂਲਸ ਬੈਂਡ ਕਰਨ ਦਾ ਤਾਂ ਮਤਲਬ ਹੀ ਕੋਈ ਨਹੀਂ ਹੁੰਦਾ, ਜਾਂ ਪੰਜਾਬ ਸਰਕਾਰ ਕੋਲੇ ਜਾਣ ਦਾ ਹੀ ਕੋਈ ਮਤਲਬ ਨਹੀਂ ਸੀ। ਜਦੋਂ ਪੰਜਾਬ ਸਰਕਾਰ ਕੋਲੇ ਅਥਾਰਟੀ ਨਹੀਂ ਸੀ ਤਾਂ ਪੰਜਾਬ ਸਰਕਾਰ ਤੋਂ ਇਹਦੀ ਪਰਮਿਸ਼ਨ ਇੱਕ ਵੀ ਨਹੀਂ ਲਿੱਤੀ ਗਈ। ਹਰ ਇੱਕ CLU 2008 ਤੇ 2011 ਦੇ ਵਿੱਚ ਵਿੱਚ ਇਹ CLU ਹੋਏ ਆ, ਸਾਰੇ ਦੇ ਸਾਰੇ ਗਵਰਨਮੈਂਟ ਆਫ india, ਉਸ ਵੇਲੇ ਦੀ UPA ਦੀ ਸਰਕਾਰ, congress ਦੀ ਸਰਕਾਰ, ਉਹਦੇ ਤੋਂ ਲਿੱਤੇ ਗਏ ਹੈ। ਮੈਂ ਭਗਵੰਤ ਮਾਨ ਨੂੰ ਕਹਿੰਦਾ ਜਾ ਕੇ ਪੁੱਛ ਲਾ, ਹੁਣ ਤਾਂ ਭਾਈਵਾਲੀ ਹੈ, ਅਲਾਇੰਸ ਹੈ, ਬੈੱਡ ਫੈਲੋਜ਼ ਹੋ ਹੁਣ ਤਾਂ ਤੁਸੀਂ। ਪੁੱਛ ਜਾ ਕੇ ਉਸ ਵੇਲੇ ਦੀ UPA ਦੀ ਸਰਕਾਰ ਨੂੰ, ਡਾਕਟਰ ਮਨਮੋਹਨ ਸਿੰਘ ਦੀ ਕੈਬਨਿਟ ਸੀ, ਸਾਰੇ CLUs ਉੱਥੋਂ ਹੋ ਕੇ ਆਏ। ਅੱਜ ਮੈਂ CLUs ਦੀ ਕਾਪੀਆਂ ਲੈ ਕੇ ਆਇਆ। ਆ ਤਿੰਨ ਪਾਕਟਸ ਆਫ ਲੈਂਡ ਹੈ ਜਿਹੜੇ ਉਹ ਮੈਂਸ਼ਨ ਕਰ ਰਿਹਾ ਸੀ, ਤਿੰਨਾਂ ਦੇ CLU Bharat ਸਰਕਾਰ, ਪਰਿਆਵਰਣ ਔਰ ਵਨ ਮੰਤਰਾਲੇ। ਆ ਪਹਿਲਾ CLU ਜੀ, ਸ਼੍ਰੀ ਕ੍ਰਿਸ਼ਨ ਸਹਿਰਾਵਤ ਉਸ ਵੇਲੇ ਦਾ ਅਫਸਰ ਸੀ। 11 ਤਰੀਕ ਹੈ ਜੀ 11/1/2012। ਆ ਇੱਕ CLU pocket A ਤੇ ਪਾਕਟ B ਦਾ, ਸੌਰੀ ਪਾਕਟ C ਦਾ, ਪਾਕਟ A ਤੇ ਪਾਕਟ B ਦਾ CLU ਹੈ ਜੀ। ਇਹ ਅਕਤੂਬਰ 13 2008, ਤੇ ਇਹ ਵੀ ਕੋਈ ਮਿਸਟਰ ਸਬਰਵਾਲ ਉਸ ਵੇਲੇ Government of India, Ministry of Environment and Forest, Northern Region Office। ਇਹ ਤੁਸੀਂ ਪੜ੍ਹ ਸਕਦੇ ਹੋ। ਇਹ ਸਾਰੇ ਦਾ ਸਾਰਾ ਜਿੰਨੀ ਜ਼ਮੀਨ 20.8 ਏਕੜ ਇਹ ਗਿਣਾਉਂਦਾ, ਬਿਲਕੁਲ 20.8 ਏਕੜ, ਉਹਦਾ CLU Government of India, Ministry of Environment and Forest, New Delhi, ਇਹ ਉੱਥੋਂ ਹੋ ਕੇ ਆਏ ਆ। ਪੰਜਾਬ ਸਰਕਾਰ ਦਾ ਕੋਈ ਰੋਲ ਨਹੀਂ ਇਹਦੇ ਵਿੱਚ। ਸੋ ਤੁਸੀਂ ਕਹੋ ਕਿ ਪੰਜਾਬ ਸਰਕਾਰ ਨੇ ਰੂਲਸ ਬੈਂਡ ਕਰਤੇ, ਪੰਜਾਬ ਸਰਕਾਰ ਨੇ ਕੰਸੈਸ਼ਨਸ ਦਿੱਤੇ, ਇਹ ਵੀ ਬਿਲਕੁਲ ਝੂਠ, ਬਿਲਕੁਲ ਬੇਬੁਨਿਆਦ ਹੈ। ਮੈਂ ਚੈਲੰਜ ਕਰਦਾ ਮੁੱਖ ਮੰਤਰੀ ਨੂੰ ਕਿ ਦਿਖਾਵੇ ਪੰਜਾਬ ਸਰਕਾਰ ਨੇ ਕਿੱਥੇ CLU ਦਿੱਤਾ ਸੁਖ ਵਿਲਾਸ। ਦੂਜੀ ਗੱਲ, ਫਿਰ ਮੁੱਖ ਮੰਤਰੀ ਕਹਿੰਦਾ ਕਿ ਉਸ ਤੋਂ ਬਾਅਦ ਇਹ ਪਾਲਿਸੀ ਜਿਹੜੀ ਹੈ ਈਕੋ ਟੂਰਿਜ਼ਮ ਦੀ, ਉਹ ਸਕ੍ਰੈਪ ਕਰ ਦਿੱਤੀ ਗਈ। ਆਹ ਪਾਲਿਸੀ ਦੀ ਕਾਪੀ ਹੈ, ਅੱਜ ਵੀ ਐਗਜ਼ਿਸਟ ਕਰ ਰਹੀ ਹੈ ਟਿਲ ਡੇਟ। ਅੱਜ ਜਾ ਕੇ ਕੱਢ ਲਓ ਇੰਟਰਨੈਟ ਤੋਂ, ਪੰਜਾਬ ਸਰਕਾਰ ਦੀ ਵੈਬਸਾਈਟ ਤੋਂ ਤੁਹਾਨੂੰ ਇਹ ਪਾਲਿਸੀ ਮਿਲ ਜੂਗੀ। ਐਂਡ ਇਹ ਪਾਲਿਸੀ, ਵੈਸੇ ਸਾਰੀ ਪਾਲਿਸੀ ਤੁਸੀਂ ਪੜ੍ਹ ਲਓ, ਪਾਲਿਸੀ ਦੇ ਅਖੀਰ ਦੇ ਵਿੱਚ ਕੀ ਹੈ ਲਿਖਿਆ? "In general, the operational guidelines for this policy issued by Ministry of Tourism, Government of India would be followed." ਸੋ ਇਹ ਪਾਲਿਸੀ ਵੀ ਸਾਰੀ ਗਵਰਨਮੈਂਟ ਆਫ india the policy ਹੈ, ਟੂਰਿਜ਼ਮ ਮਿਨਿਸਟਰੀ ਦੀ ਪਾਲਿਸੀ ਹੈ, ਅੱਜ ਵੀ ਐਗਜ਼ਿਸਟ ਕਰਦੀ ਹੈ। ਸੋ ਜਿਹੜੀ ਭਗਵੰਤ ਮਾਨ ਕਹਿੰਦਾ ਕਿ ਕੈਬਨਿਟ ਨੇ ਇਹਨਾਂ ਨੂੰ ਪਰਮਿਸ਼ਨ ਦੇਣ ਤੋਂ ਬਾਅਦ ਸਕ੍ਰੈਪ ਕਰਤੀ, ਮੈਂ ਚੈਲੰਜ ਕਰਦਾ ਉਹਨੂੰ, ਉਸ ਕੈਬਨਿਟ ਦੇ ਮਿੰਟਸ ਹੈ ਜਿਹੜੇ ਉਹ ਜਨਤਕ ਕਰੇ। ਕੈਬਨਿਟ ਦੇ ਵਿੱਚ ਤਾਂ ਹਰ ਇੱਕ ਚੀਜ਼, ਹਰ ਇੱਕ ਲਫ਼ਜ਼ ਰਿਕਾਰਡ ਹੁੰਦਾ ਹੈ। ਪਬਲਿਕ ਕਰੇ ਕਿ ਕਿਹੜੀ ਪਾਲਿਸੀ ਉਸ ਵੇਲੇ ਇਸ ਸੀਐਲਯੂ ਤੋਂ ਬਾਅਦ ਸਕ੍ਰੈਪ ਕੀਤੀ ਗਈ। ਇਹ ਪਹਿਲਾ ਐਲੀਗੇਸ਼ਨ ਸੀ। ਦੂਜਾ ਐਲੀਗੇਸ਼ਨ ਸੀ ਭਗਵੰਤ ਮਾਨ ਦਾ ਕਿ ਮੈਟਰੋ ਇਕੋ ਗ੍ਰੀਨਸ, ਜਿਹੜੀ ਸੁਖ ਵਿਲਾਸ ਦੀ ਹੋਲਡਿੰਗ ਕੰਪਨੀ ਹੈ, ਉਹਨੂੰ ਟੈਕਸ ਇਨਸੈਂਟਿਵਸ ਦਿੱਤੇ ਗਏ ਇੱਕ ਪਾਲਿਸੀ ਰਾਹੀਂ, ਇਨਵੈਸਟਮੈਂਟ ਪਾਲਿਸੀ ਰਾਹੀਂ ਟੈਕਸ ਇਨਸੈਂਟਿਵਸ ਦਿੱਤੇ ਗਏ ਤੇ ਉਹ ਜਿਹੜੀ ਪਾਲਿਸੀ ਹੈ ਉਦੋਂ ਬਾਅਦ ਰਿਵੋਕ ਕਰ ਦਿੱਤੀ ਗਈ। ਕੇਵਲ ਤੇ ਕੇਵਲ ਸੁਖ ਵਿਲਾਸ ਨੂੰ ਇਨਸੈਂਟਿਵ ਦੇਣ ਵਾਸਤੇ ਉਹ ਇੱਕ ਪਾਲਿਸੀ ਬਣਾਈ ਗਈ।